ਵੀਰ ਜੀ, ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ, ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲ ਇਹ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ, ਅੱਜ ਮੇਰੇ ਹੱਥਾਂ 'ਚ ਹੈ। ਕਿਉਂ? ਕਿਉਂਕਿ ਆ ਹਿੰਦੂਆਂ ਦਾ ਜਿਹੜਾ ਚੱਲਦਾ ਨਾ ਸਾਡੇ ਨਾਲ ਖਾਰਬਾਜੀ, ਇਹਦੇ ਕਰਕੇ। ਮੈਂ ਕਿਰਤ ਕਰਦੀ ਆ, ਕਿਰਤ ਕਰਕੇ ਕਮਾਉਂਦੀ ਆ, ਖਾਂਦੀ ਆ, ਆਪਣਾ ਆਪਣੀ ਮਿਹਨਤ ਦੇ ਬਲ ਤੇ ਚੱਲਦੀ ਆ, ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਬਚਨ ਪੂਰਾ ਕਰਦੀ ਆ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਪਰ ਅੱਜ ਦੇ ਜ਼ਮਾਨੇ 'ਚ ਇਹ ਕਰਨ ਨਹੀਂ ਦਿੱਤਾ ਜਾਂਦਾ, ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ, ਸਾਡੇ ਨਾਲ ਇਹ ਖੇਡ ਖੇਡਿਆ ਜਾਂਦਾ ਹੈ। ਮੈਨੂੰ ਤਿੰਨ ਦਿਨ ਤੋਂ, ਚਾਰ ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ, ਹੱਥ ਚੱਕਾਂ, ਹੱਥ ਚੱਕਾਂ। ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ। ਕਿਉਂ? ਇਹ ਰੀਜ਼ਨ। ਕਿੱਥੇ ਸੇਫ ਰਹੋਗੇ ਪੰਜਾਬੀਓ? ਹੁਣ ਮੇਰੇ ਨਾਲ ਇਹ ਤੇ ਹੋ ਗਿਆ, ਹੱਥਾਂ ਪਾਈ ਹੋਈ ਦਸਤਾਰ ਉਤਰੀ, ਹੋ ਗਿਆ, ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ। ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ। ਇਹਨੇ ਮੈਨੂੰ ਚੁਣਿਆ, ਮੈਂ ਇਹਨੂੰ ਨਹੀਂ ਚੁਣਿਆ। ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ, ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਵਾਂਗੀ, ਏਦਾਂ ਨਹੀਂ। ਮੈਨੂੰ ਇਸ ਚੀਜ਼ ਦਾ ਬਦਲਾ ਚਾਹੀਦਾ ਹੈ। ਜੇ ਹਰ ਪੰਜਾਬੀ ਇਸ ਚੀਜ਼ ਤੇ ਅੜਿਆ ਰਵੇ ਤੇ ਅੱਜ ਜਿੱਦਾਂ ਸ- ਸਮਾ- ਮੁੰਡਿਆਂ ਦੇ ਕਤਲੇਆਮ ਹੋਏ ਨੇ ਨਾ ਪ੍ਰਵਾਸੀਆਂ ਵੱਲੋਂ, ਉਹ ਨਾ ਹੋਣ। ਆਪਣੇ ਸ਼ਸਤਰ ਕਾਇਮ ਰੱਖੋ, ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਏਦਾਂ ਹੱਥ ਨਾ ਚੱਕ ਪਾਵੇ। ਇਹ ਅੱਜ ਹੋ ਗਿਆ, ਇਹ ਦੁਬਾਰਾ ਨਾ ਹੋ ਪਵੇ, ਕਿਸੇ ਹੋਰ ਧੀ ਭੈਣ ਨਾਲ ਇਹ ਨਾ ਹੋ ਪਵੇ। ਇਹਦਾ ਬਦਲਾ ਮੈਂ ਜ਼ਰੂਰ ਲਾਂਗੀ। ਔਰ ਬਾਬਾ ਬਖਸ਼ੀਸ਼ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਨਾਲ ਇਸ ਕਾਰਜ ਦੇ ਵਿੱਚ ਹਿੱਸਾ ਪਾਓ, ਕਿਉਂਕਿ ਇਹ ਮੇਰੀ ਗੱਲ ਨਹੀਂ ਹੈ, ਗੱਲ ਇਹਦੀ ਹੈ, ਗੱਲ ਅਣਖ ਦੀ ਹੈ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਮੈਨੂੰ ਇਹ ਤੋਹਫਾ ਦਿੱਤਾ ਹੈ ਇਹਨਾਂ ਨੇ, ਔਰ ਮੈਨੂੰ ਇਹ ਤੋਹਫਾ ਜਿਹੜਾ ਆ ਇਹਨਾਂ ਨੂੰ ਦੁੱਗਣਾ ਕਰਕੇ ਵਾਪਸ ਦੇਣਾ ਹੀ ਦੇਣਾ ਹੈ। ਬਾਬਾ ਬਖਸ਼ੀਸ਼ ਜੀ, ਪਲੀਜ਼ ਮੇਰਾ ਇਹਦੇ 'ਚ ਸਾਥ ਦਿਓ, ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਇਹ ਨਾ ਹੋਵੇ ਕਿ ਇਹ ਚੀਜ਼ ਏਦਾਂ ਰੁਲ ਜਾਵੇ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਲੱਥੇ। ਦਸਤਾਰ ਦਾ ਬਦਲਾ ਮੈਨੂੰ ਚਾਹੀਦਾ ਹੈ, ਉਹ ਮੈਂ ਲੈਣਾ ਹੀ ਲੈਣਾ। ਇਹ ਜੰਗ ਮੈਂ ਪੂਰੀ ਲੜਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab T V. Social media ਤੇ ਵਾਇਰਲ ਹੋ ਰਹੀ ਇੱਕ ਵੀਡੀਓ ਨੂੰ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਹਾਲਾਂਕਿ ਇਹ ਵੀਡੀਓ ਉਸ ਦਿਨ ਦੀ ਹੈ ਜਦੋਂ ਕੁਝ ਦਿਨ ਪਹਿਲਾਂ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀ, ਪਰ ਜੋ ਘਟਨਾ ਇਸ ਕੁੜੀ ਵੱਲੋਂ ਦੱਸੀ ਜਾ ਰਹੀ ਹੈ ਉਹ ਕਿਤੇ ਨਾ ਕਿਤੇ ਮਨ ਨੂੰ ਦੁੱਖ ਦੇਣ ਵਾਲੀ ਹੈ, ਕਿਉਂਕਿ ਇਹ ਇੱਕ ਅੰਮ੍ਰਿਤਧਾਰੀ ਕੁੜੀ ਹੈ, ਇੱਕ ਅੰਮ੍ਰਿਤਧਾਰੀ ਸਿੰਘਣੀ ਹੈ ਜਿਸ ਦੇ ਸਿਰ ਤੇ ਦਮਾਲਾ ਸਜਾਇਆ ਹੁੰਦਾ ਹੈ, ਪਰ ਕੁਝ ਲੋਕਾਂ ਵੱਲੋਂ ਇਸ ਦਾ ਦਮਾਲਾ ਕਿੰਨਾ ਕਾਰਨਾਂ ਕਰਕੇ ਉਤਾਰ ਦਿੱਤਾ ਗਿਆ ਤੁਸੀਂ ਸੁਣਿਆ। ਤੇ ਅੱਗੇ ਪੂਰੀ ਵੀਡੀਓ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਤੇ ਇਸ ਮਾਮਲੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਕੀ ਸੋਚਦੇ ਹੋ ਇਸ ਬਾਰੇ ਜਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੱਸਣਾ। ਤੇ ਹੁਣ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਦੇ ਨਾਲ ਬਣੇ ਰਹਿਣਾ।
ਵੀਰ ਜੀ, ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ, ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲ ਇਹ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ, ਅੱਜ ਮੇਰੇ ਹੱਥਾਂ 'ਚ ਹੈ। ਕਿਉਂ? ਕਿਉਂਕਿ ਆ ਹਿੰਦੂਆਂ ਦਾ ਜਿਹੜਾ ਚੱਲਦਾ ਨਾ ਸਾਡੇ ਨਾਲ ਖਾਰਬਾਜੀ, ਇਹਦੇ ਕਰਕੇ। ਮੈਂ ਕਿਰਤ ਕਰਦੀ ਆ, ਕਿਰਤ ਕਰਕੇ ਕਮਾਉਂਦੀ ਆ, ਖਾਂਦੀ ਆ, ਆਪਣਾ ਆਪਣੀ ਮਿਹਨਤ ਦੇ ਬਲ ਤੇ ਚੱਲਦੀ ਆ, ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਬਚਨ ਪੂਰਾ ਕਰਦੀ ਆ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਪਰ ਅੱਜ ਦੇ ਜ਼ਮਾਨੇ 'ਚ ਇਹ ਕਰਨ ਨਹੀਂ ਦਿੱਤਾ ਜਾਂਦਾ, ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ, ਸਾਡੇ ਨਾਲ ਇਹ ਖੇਡ ਖੇਡਿਆ ਜਾਂਦਾ ਹੈ। ਮੈਨੂੰ ਤਿੰਨ ਦਿਨ ਤੋਂ, ਚਾਰ ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ, ਹੱਥ ਚੱਕਾਂ, ਹੱਥ ਚੱਕਾਂ। ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ। ਕਿਉਂ? ਇਹ ਰੀਜ਼ਨ। ਕਿੱਥੇ ਸੇਫ ਰਹੋਗੇ ਪੰਜਾਬੀਓ? ਹੁਣ ਮੇਰੇ ਨਾਲ ਇਹ ਤੇ ਹੋ ਗਿਆ, ਹੱਥਾਂ ਪਾਈ ਹੋਈ ਦਸਤਾਰ ਉਤਰੀ, ਹੋ ਗਿਆ, ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ। ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ। ਇਹਨੇ ਮੈਨੂੰ ਚੁਣਿਆ, ਮੈਂ ਇਹਨੂੰ ਨਹੀਂ ਚੁਣਿਆ। ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ, ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਵਾਂਗੀ, ਐਦਾਂ ਨਹੀਂ। ਮੈਨੂੰ ਇਸ ਚੀਜ਼ ਦਾ ਬਦਲਾ ਚਾਹੀਦਾ ਹੈ। ਜੇ ਹਰ ਪੰਜਾਬੀ ਇਸ ਚੀਜ਼ ਤੇ ਅੜਿਆ ਰਵੇ ਤੇ ਅੱਜ ਜਿੱਦਾਂ ਸ- ਸਮਾ- ਮੁੰਡਿਆਂ ਦੇ ਕਤਲੇਆਮ ਹੋਏ ਨੇ ਨਾ ਪ੍ਰਵਾਸੀਆਂ ਵੱਲੋਂ, ਉਹ ਨਾ ਹੋਣ। ਆਪਣੇ ਸ਼ਸਤਰ ਕਾਇਮ ਰੱਖੋ, ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਏਦਾਂ ਹੱਥ ਨਾ ਚੱਕ ਪਾਵੇ। ਇਹ ਅੱਜ ਹੋ ਗਿਆ, ਇਹ ਦੁਬਾਰਾ ਨਾ ਹੋ ਪਵੇ, ਕਿਸੇ ਹੋਰ ਧੀ ਭੈਣ ਨਾਲ ਇਹ ਨਾ ਹੋ ਪਵੇ। ਇਹਦਾ ਬਦਲਾ ਮੈਂ ਜ਼ਰੂਰ ਲਾਂਗੀ। ਔਰ ਬਾਬਾ ਬਖਸ਼ੀਸ਼ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਨਾਲ ਇਸ ਕਾਰਜ ਦੇ ਵਿੱਚ ਹਿੱਸਾ ਪਾਓ, ਕਿਉਂਕਿ ਇਹ ਮੇਰੀ ਗੱਲ ਨਹੀਂ ਹੈ, ਗੱਲ ਇਹਦੀ ਹੈ, ਗੱਲ ਅਣਖ ਦੀ ਹੈ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਮੈਨੂੰ ਇਹ ਤੋਹਫਾ ਦਿੱਤਾ ਇਹਨਾਂ ਨੇ, ਔਰ ਮੈਨੂੰ ਇਹ ਤੋਹਫਾ ਜਿਹੜਾ ਆ ਇਹਨਾਂ ਨੂੰ ਦੁੱਗਣਾ ਕਰਕੇ ਵਾਪਸ ਦੇਣਾ ਹੀ ਦੇਣਾ। ਬਾਬਾ ਬਖਸ਼ੀਸ਼ ਜੀ, ਪਲੀਜ਼ ਮੇਰਾ ਇਹਦੇ 'ਚ ਸਾਥ ਦਿਓ, ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਇਹ ਨਾ ਹੋਵੇ ਕਿ ਇਹ ਚੀਜ਼ ਏਦਾਂ ਰੁਲ ਜਾਵੇ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਲੱਥੇ। ਦਸਤਾਰ ਦਾ ਬਦਲਾ ਮੈਨੂੰ ਚਾਹੀਦਾ, ਉਹ ਮੈਂ ਲੈਣਾ ਹੀ ਲੈਣਾ। ਇਹ ਜੰਗ ਮੈਂ ਪੂਰੀ ਲੜਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।